ਚੱਲ ਗਏ ਹੁਣ।
ਲਓ ਵੀ, ਅੱਜ ਅਸੀਂ ਲਾ ਰਹੇ, ਡੈਡੀ ਮੇਰਾ ਲਿਆਇਆ ਤੀ ਗੰਢਿਆਂ ਦੀ ਪਨੀਰੀ, ਤੇ ਆਪਣੇ ਲਵੇ ਗੰਢੇ ਪਏ ਤੇ ਮਤਲਬ ਆਹ ਥਾਂ ਪਈ ਐ ਇੰਨੀ ਕੁ, ਤੇ ਆਪਾਂ ਫਿਰ ਆਹ ਗੰਢੇ ਹੁਣ ਲਾਉਣ ਲੱਗ ਗਏ। ਪਨੀਰੀ ਵੀ ਐਨ ਬਹੁਤ ਵਧੀਆ, ਦੇਖ ਪਨੀਰੀ ਐਨ ਗੱਠਾ ਮੋਟਾ ਵਧੀਆ ਮੱਲੀ ਹੋਈ ਹੈ। ਤੇ ਬਾਕੀ ਅਸੀਂ ਉਹ ਉੱਥੇ ਲਾਤੇ ਗੰਢੇ, ਤੇ ਆਹ ਕਿਆਰੀ ਮੈਂ ਤਿਆਰ ਕਰਕੇ ਤੇ ਇਹਦੇ ਵਿੱਚ ਇਹ ਸਾਰਾ ਕੁਝ ਆਪਾਂ ਆਰਗੈਨਿਕ ਆ। ਇਹਦੇ ਹੁਣ ਕਿਆਰੀ ਆਪਾਂ ਤਿਆਰ ਕਰ ਦੇਣੀ ਆ, ਤੇ ਉਸ ਤੋਂ ਬਾਅਦ ਆਪਾਂ ਸਵਾਹ ਪਾ ਦੇਣੀ ਆ ਇਹਦੇ ਉੱਤੇ, ਥੋੜ੍ਹੀ ਥੋੜ੍ਹੀ ਸਵਾਹ ਪਾ ਕੇ ਪਾਣੀ ਲਾ ਦੇਣਾ। ਤੇ ਉਸ ਤੋਂ ਬਾਅਦ ਤੁਸੀਂ ਐਂ ਦੇਖੋ ਇੱਥੇ ਗੰਢੇ ਮਲਦੇ ਕਿਵੇਂ ਨੇ। ਤੇ ਆਹ ਦੇਖੋ ਗੰਢੇ ਲਾਉਣ ਦਾ ਤਰੀਕਾ ਦੇਖੋ, ਜਿਵੇਂ ਪਨੀਰੀ ਆਪਾਂ ਕਹਿ ਦਿੰਦੇ ਆ, ਇੱਧਰ ਲਿਆ ਕੇ ਥੋੜ੍ਹਾ ਕੈਮਰਾ, ਆਪਾਂ ਕਹਿ ਦਿੰਦੇ ਆ ਵੀ ਪਨੀਰੀ ਹਾਂ ਵੱਡੀ ਆ, ਪਨੀਰੀ ਨੂੰ ਐਂ ਉੱਤੋਂ ਵੱਢ ਲਓ। ਇਹ ਆਪਣੇ ਗਾਉਣਾ ਸੇਠ ਜਿਹੜੇ ਕੈਮਰਾਮੈਨ ਨੇ, ਇਹਨੇ ਆਪਾਂ ਨੂੰ ਸੁਝਾਅ ਦਿੱਤਾ ਵੀ ਪਨੀਰੀ ਨੂੰ ਜਿਵੇਂ ਜ਼ਿਆਦਾ ਥੋੜ੍ਹਾ ਗੰਢਾ ਵੱਡਾ ਹੁੰਦਾ ਨਾ, ਉੱਤੋਂ ਐ ਹੱਥ ਨਾਲ, ਆਹ ਦੇਖੋ ਇੱਥੇ ਐਂ ਕਰਕੇ ਹੱਥ ਨਾਲ ਇਹਨੂੰ ਮਰੁੰਡ ਕੇ ਤੇ ਫੇਰ ਇਹਨੂੰ ਲਾਓ। ਆਹ ਦੇਖੋ ਲਾਉਣ ਨਾਲ ਇੱਕ ਤਾਂ ਇਹ ਐਂ ਆ ਵੀ ਇਹ ਗੰਢਾ ਜਿਹੜਾ ਆਪਣਾ ਵੀ ਐਨ ਸਿੱਧਾ ਰਹੂਗਾ, ਠੀਕ ਹੈ ਨਾ। ਆਹ ਦੇਖੋ, ਤੇ ਨਾਲੇ ਇਹ ਗੰਢਾ ਰਹਿੰਦਾ ਐਨ ਪਿਓਰ ਸਿੱਧਾ, ਤੇ ਨਾਲੇ ਤੁਸੀਂ ਲੱਗੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਆਹ ਦੇਖੋ, ਨਾਲੇ ਐਂ ਆਪਾਂ ਪਹਿਲਾਂ ਕਿਆਰੀ ਜਿਹੜੀ ਤਿਆਰ ਕਰਨੀ ਆ ਉਹ ਐਨ ਪੂਰੀ ਤਰ੍ਹਾਂ ਗੁੱਡ ਕੇ ਤਿਆਰ ਕਰਨੀ ਆ। ਆਹ ਦੇਖੋ ਥੋੜ੍ਹੇ ਜਿਹੇ ਗੁੱਠੇ ਦਾਬ ਨਾਲ ਐਨ ਵਧੀਆ ਗੁੱਡਿਆ ਜਾਂਦਾ। ਤੇ ਐ ਲਾ ਲੈਣੀ ਆ ਪਹਿਲਾਂ ਕਿਆਰੀ, ਫਿਰ ਉਸ ਤੋਂ ਬਾਅਦ ਐ ਆਹ ਦੇਖੋ ਹੱਥ ਨਾਲ ਐ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਆਹ ਬਸ ਗੰਢੇ ਲਾਉਣ ਦਾ ਇੰਨਾ ਕੁ ਤਰੀਕਾ। ਤੇ ਬਾਕੀ
ਸਿੱਧਾ ਰੱਖ ਥੋੜ੍ਹਾ ਜਿਹਾ, ਜ਼ਿਆਦਾ ਸੰਘਣਾ।
ਆਹ ਦੇਖੋ ਇਹ ਸੰਘਣੇ ਤਾਂ ਕੋਈ ਚੱਕਰ ਨਹੀਂ, ਆਪਾਂ ਤਾਂ ਮੇਨ ਆਪਾਂ ਲੈਣਾ ਚਟਨੀ ਵਾਸਤੇ।
ਫੇਰ ਇਕੱਠਾ ਹੋਵੇ ਵੀ।
ਇਹ ਜਿਹੜਾ ਗੰਢਾ ਜੇ ਤਾਂ ਆਪਾਂ ਲਾਉਣੇ ਨੇ ਮਤਲਬ ਗੱਠਾ ਮੋਟਾ ਕਰਨਾ, ਫਿਰ ਤਾਂ ਇਹਦਾ ਘੱਟੋ ਘੱਟ ਪੰਜ ਉਂਗਲਾਂ ਦਾ ਗੈਪ ਚਾਹੀਦਾ, ਠੀਕ ਆ।
ਹੂੰ।
ਜੇ ਆਪਾਂ ਮਤਲਬ ਹੁਣ ਆਪਣੇ ਘਰ ਵਾਸਤੇ, ਆ ਦੇਖੋ ਘਰ ਵਾਸਤੇ ਇੱਥੇ ਲਾਓ ਤੇ ਆ ਦੇਖੋ ਇੰਨਾ ਪਹਿਲਾਂ ਐ ਕੱਢੋ, ਇੱਥੇ ਲਾਈ ਚੱਲੋ, ਉਦੋਂ ਬਾਅਦ ਇਹਦੇ ਉੱਤੇ ਮਿੱਟੀ ਪਾ ਦਿਓ। ਜੇ ਤੁਸੀਂ ਜ਼ਿਆਦਾ ਹਾਂ ਕਹਿੰਦੇ ਹੋ ਵੀ ਗੱਡਾ ਮੋਟਾ ਹੋਵੇ ਤਾਂ ਤੁਹਾਨੂੰ ਭਾਈ ਗੈਪ ਥੋੜ੍ਹਾ ਵੱਧ ਦੇਣਾ ਪਊਗਾ ਕਿਆਰੀ ਦਾ। ਮੈਂ ਤਾਂ ਆਪਦੇ ਘਰੇ ਬਸ ਚਟਨੀ ਵਾਸਤੇ ਲਾਏ ਨੇ, ਤੇ ਤਾਂ ਕਰਕੇ ਮੈਂ ਥੋੜ੍ਹਾ ਗੈਪ ਘੱਟ ਦੇ ਰਿਹਾ। ਤੇ ਬਾਕੀ ਧੰਨਵਾਦ, ਮਿਲਾਂਗੇ ਆਪਾਂ ਹੁਣ ਨਵੀਂ ਵੀਡੀਓ ਦੇ ਵਿੱਚ।